ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਲੈ ਆਹ ਦੇਖੋ ਜੀ ਕਿਆ ਕਰਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਗਦੀ ਨਾ ਜੀ ਅਮਰੀਕਾ ਤੇ ਆਈ ਹੋਈ। ਹਾਂ ਹਾਂ, ਆਏ ਵਾ ਫਿਰ ਅਮਰੀਕਾ ਤੇ ਆਈ ਹੈ ਜੀ ਇਹ।
ਹਾਂਜੀ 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 ਹਾਂਜੀ।
ਹੁਣ ਅਸੀਂ ਗਏ ਵੇ ਸੀ ਅੱਜ ਕਿਤੇ ਬਾਹਰ ਪ੍ਰੋਗਰਾਮ ਤੇ,
ਹੁਣ ਲੈਂਡ ਹੋਇਆ ਸਾਡਾ ਜਹਾਜ਼ ਜੀ।
ਸਾਡਾ ਜਹਾਜ਼ ਲੈਂਡ ਹੋਇਆ ਹੁਣ ਤੇ ਹੁਣ ਫੈਮਿਲੀ ਮੈਂਬਰ ਸਾਡੇ ਉਲਝੇ ਪਏ ਜੀ, ਠੰਡ ਬਹੁਤ ਆ।
ਹਾਂਜੀ ਹਾਂ।
ਚੱਲ ਆ
ਫੈਮਿਲੀ ਮੈਂਬਰ ਸੁੱਖੋ ਭੈਣ ਜੀ ਜਗ੍ਹਾ ਮੜਕਣੀ ਮੈਂ ਤਾਂ।
ਆ ਗਏ, ਆ ਗਏ।
ਆ ਗਏ ਜੀ, ਆ ਗਏ, ਇੱਕ ਮਿੰਟ।
ਹਾਂ ਹਾਂ, ਆ ਗਏ ਆ ਗਏ। ਸਤਿ ਸ੍ਰੀ ਅਕਾਲ ਜੀ। ਆ ਤੁਸੀਂ ਜਗ੍ਹਾ ਛੱਡੋ ਜੀ, ਮੈਂ ਬਹਿਨੀ ਆ।
ਨਹੀਂ, ਨਾ ਨਾ, ਨਹੀਂ, ਤੂੰ ਆਪਣਾ
ਨਾ ਨਾ ਜੀ, ਐ ਨਾ ਕਰੋ। ਨਾ ਨਾ ਭਗਵੰਤੀ ਏ, ਮੈਂ ਤਾਂ ਗਿਰਨੇ ਲੱਗੀ ਤੀ।
ਦੇਖੀ ਜਾ ਜਹਾਜ਼ ਚ ਆਈਏ ਨਾ, ਉਹਦੇ ਕਰਕੇ
ਆਪ ਗੱਲ ਬਹੁਤ ਮਾੜੀ ਜਿਹੜੀ ਆਉਂਦੀ
ਇਹ ਪੁੱਤ
ਘਮੇਰ ਜੀ ਆਉਂਦੀ।
ਉਹ ਆਏ ਕਹਿੰਦੀ ਚੁੱਲ੍ਹਾ।
ਆ ਮੇਰਾ ਪੁੱਤ ਉੱਠ, ਮੈਂ ਕਰਦੀ ਸਾਰਾ ਕੰਮ।
ਨਹੀਂ, ਤੂੰ ਚਾਹ ਪਾਣੀ ਪੀ ਲੈ।
ਨਾ ਮੇਰਾ ਪੁੱਤ, ਨਜ਼ਰ ਲਾ ਜੂ ਤੈਨੂੰ। ਨਾ ਨਾ, ਉੱਠ ਮੇਰੀ ਜਾਨ,
ਹਾਏ, ਦੇਖੀ ਕਿਉਂ ਕਰਦੀ।
ਜਾਨ ਨੂੰ ਉਠਾ ਲਿਓ।
ਗਰਮੀ ਚ ਬਿਠਾ ਦੋਨੇ ਚੁੱਲ੍ਹੇ ਮੂਹਰੇ।
ਉਠਾ ਲਈ ਜਾ, ਉੱਠ ਯਾਰ। ਤੈਨੂੰ ਕੀ ਪਤਾ ਮੈਂ ਲੈਂਡ ਕਰਿਆ ਅਮਰੀਕਾ 'ਚ, ਪਤਾ ਕਿੰਨੀ ਠੰਡ ਆ।
ਸਰਦੀਆਂ ਸਰਦੀਆਂ ਚ ਸਰਦੀਆਂ ਚ ਸਾਰੇ ਚੁੱਲ੍ਹਾ ਮੰਗੀ ਜਾਂਦੇ ਜੀ, ਗਰਮੀਆਂ 'ਚ ਚੁੱਲ੍ਹੇ ਤੇ ਭੱਜਦੇ ਦੂਰ ਨੂੰ।
ਓਹੋ, ਅਮਰੀਕਾ 'ਚ ਠੰਡ ਕਿੰਨੀ ਤੀ, ਗੋਡੇ ਜਾਮਾ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ। ਹਾਂ,
ਆ ਡੋਲੀ ਲੈ ਕੇ ਆਈ ਆ ਜੀ ਲੈਂਡ ਕਰਕੇ। ਤੂੰ ਡੋਲੀ ਲੈ ਕੇ ਆ। ਭੈਣ ਜੀ ਤੁਸੀਂ ਉੱਠੋ ਜੀ, ਉਹ ਤੁਹਾਡਾ ਸੋਟਾ ਵੀ ਰੁੜ ਗਿਆ ਜੀ।
ਤੁਸੀਂ ਇੰਨੀ ਖਿਚਲਾ ਕੁੰਡੀ ਸੋਟਾ ਅੱਜ ਕਿਵੇਂ?
ਹਾਂਜੀ, ਖੇਚਲਾ ਨਾ ਕਰੋ।
ਇਹ ਜੈਸਮੀਨ ਦੇ ਕਮਾਲ ਆ।
ਇਹ
ਜੈਸਮੀਨ ਵੀ
ਜੈਸਮੀਨ, ਤੈਨੂੰ ਪਤਾ ਵੀ ਕੁੰਡੀ ਸੋਟੇ 'ਚ ਮਸਾਲਾ ਕੁੱਟੇ, ਚੀਜ਼ ਨਾ ਬਣੇ ਵਧੀਆ।
ਅੱਛਾ, ਫਿਰ ਤਾਂ ਠੀਕ ਆ।
ਇਹੀ ਕੁੱਟਦੀ ਤੀ, ਅੰਦਰ ਨੂੰ ਗਈ ਸੀ।
ਕੁਛ ਨਹੀਂ ਕਰਦਾ ਜਾ, ਮੈਂ ਆਪ ਦੇ
ਹਾਂ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਹ ਫਿਰ ਤੇਲ ਜਲਦਾ ਤਾਂ ਮੈਨੂੰ ਮੁੜ ਜਿਹਾ ਕਹਿਣਾ ਪੈਂਦਾ ਹੈ, ਭੁੱਲ ਜਾਂਦੇ ਆ, ਥੋੜਾ ਜਿਹਾ ਅਸਿਸਟ ਕਰਨਾ ਪੈਂਦਾ ਇਹਨਾਂ ਨੂੰ।
ਫੜ। ਤੈਨੂੰ ਪਤਾ ਨਹੀਂ ਹੁਣੇ ਕੈਨੇਡਾ ਤੋਂ ਜਹਾ- ਜਹਾਜ਼ ਲੈਣ ਹੋਇਆ।
ਤੇਲ ਬਾਕੀ
ਉਹ ਫੇਰ ਥੋੜਾ ਜਿਹਾ ਫਰਕ।
ਹੌਲੀ ਦੇਖ ਤੇਰਾ ਨਾ ਵਿੱਚ ਮਸਾਲਾ ਪਾਉਣ ਨੂੰ ਵੀ ਤਿਆਰੀ ਚਾਹੀਦੀ ਨਾਲ ਦੀ ਨਾਲ, ਨਹੀਂ ਤਾਂ ਤੇਰੇ ਮੇਥੇ ਜਦੇ ਜਲ ਜਾਣੇ।
ਹਾਂ, ਕੜਛੀ ਕੜਛੀ ਕੜਛੀ, ਚੱਕ ਚੱਕ ਚੱਕ।
ਹੂੰ
ਮੈਂ ਉਹੀ ਤਾਂ ਕਹਿੰਦੀ
ਉਹ ਜੀਰਾ ਤਾਂ ਦਵੋ।
ਇਹ ਖੜ ਜਾ, ਸਾਰਾ ਕੁ ਕਰਿਆ ਪਿਆ।
ਜੀਰਾ ਵਿੱਚੇ ਭੁੰਨਿਆ ਵਾ, ਬਸ ਤੁਸੀਂ ਆਹ ਵਿੱਚ ਪਾ ਦਿਓ, ਪਾ ਦੇ ਪਾ
ਚੱਲ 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 ਚੱਲ, ਤੂੰ ਉੱਚ
ਜੀਰਾ ਅਲੱਗ ਵੀ ਪਾ ਦਿਓ, ਕੋਈ ਗੱਲ ਨਹੀਂ।
ਚਲੋ
ਐਂ ਗੁੱਸਾ ਚੜਦਾ ਮੈਨੂੰ। ਅੱਠ ਸੌ ਰੁਪਏ ਕਿਲੋ ਆ ਜੀਰਾ।
ਹਾਏ,
ਦੋ ਚਮਚੇ ਭਰ ਕੇ ਪਾਏ ਵੇ ਜੀਰੇ ਨੂੰ।
ਬਸ
ਵਿੱਚ ਵੀ ਪਾ ਦੇਣਾ ਤਾਂ ਜੀਰਾ। ਹੁਣ ਤਾਂ ਤੁਸੀਂ ਰੇਟੇ ਦੇਖਦੀ ਆ ਅੱਜ ਕੱਲ੍ਹ।
ਦੇਖਣਾ ਹੀ ਪੈਂਦਾ।
ਇਹਦੇ ਵਿੱਚ ਦੋ ਚਮਚੇ ਗੇਰ ਤੇ ਤੇ ਨਾ ਤਾਂ ਕਹਿੰਦੇ ਆ।
ਮੇਰਾ ਤਾਂ ਜੀਰੇ ਨੂੰ ਦੇਖ ਕੇ ਹੌਲ ਪੈਂਦਾ, ਜੇ ਮੈਨੂੰ ਰੇਟ ਦਾ ਪਤਾ ਲੱਗ ਜਾਵੇ ਕਿਸੇ ਵੀ ਚੀਜ਼ ਦਾ।
ਜੀਰਾ ਫਿਰ ਦੋ ਚਮਚੇ ਪਾਤੇ ਤੈਂ ਡੇਡੇ।
ਹੂੰ
ਹਾਂ, ਤਾਂ ਹੀ ਤਾਂ ਤੁਹਾਨੂੰ ਕਿਹਾ ਤਾਂ ਵੀ ਤੁਸੀਂ ਨਾ ਪਾਓ ਇੱਧਰ।
ਇਹ ਜੀਰੇ ਦਾ ਆਖਦਾ ਵੈਲਿਊ, ਉਹਦੀ ਕੁੱਟੇ ਹੋਏ ਦੀ ਵੈਲਿਊ ਨਹੀਂ ਹੁੰਦੀ।
ਚੱਲ ਖੁਸ਼ਬੂ ਤਾਂ ਹੋਏ ਜਾਣੀ ਵਿੱਚ।
ਪਤਾ ਕਿਆ ਗੱਲ ਹੁੰਦੀ ਆ ਵੀ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਜੇ ਤਾਂ ਰੇਟ ਦਾ ਮੈਨੂੰ ਪਤਾ ਲੱਗ ਜਾਵੇ ਚੀਜ਼ ਦਾ, ਫਿਰ ਮੇਰਾ ਦਿਲ ਧੜਕੂ ਧੜਕੂ ਕਰਦਾ।
ਹੂੰ ਹੂੰ ਹੂੰ
ਜੇ ਨਾ ਲੱਗੇ ਫੇਰ,
ਤਾਂ ਹੀ ਤਾਂ ਵਿਚਾਰੀ ਕੋਟੀ ਨਹੀਂ ਪਾਉਂਦੀ,
ਹੂੰ
ਜੇ ਨਾ ਲੱਗੇ ਫੇਰ ਮੈਨੂੰ ਕੋਈ ਉਹ ਨਹੀਂ।
ਤਾਂ ਹੀ ਵਿਚਾਰੀ ਕੋਟੀ ਨਹੀਂ ਪਾਉਂਦੀ, ਨਾ ਲੈਂਦੀ ਆ ਕੋਟ।
ਹੂੰ
ਕੋਟੀਆਂ ਦੇ ਬਹੁਤ ਰੇਟ ਆ,
ਵਿਚਾਰੀ ਕਹਿੰਦੀ ਰੇਟ ਬਹੁਤ ਆ ਕੋਟੀਆਂ ਦੇ।
ਹੂੰ
ਕੋਟੀਆਂ ਦੇ ਰੇਟ ਬਹੁਤ ਆ। ਮੈਂ ਅੱਠ ਸੌ ਦੀ ਲੈਤੀ ਸੀ।
ਫਿਰ ਵੀ ਪਤਾ ਨਹੀਂ ਵਿਚਾਰੀ ਕਾਹਤੇ ਸੁੰਗੜ ਗਈ।
ਉਂਗੜੀ ਕਿੱਥੇ ਆ ਭਾਈ? ਤਾਂ ਇੱਕ ਵਾਰ ਆ।
ਜੇ ਹੁਣ ਆਪੇ ਫੈਲੀ ਜਾਣਾ ਕੋਟੀ ਨੇ ਤਾਂ ਸੁੰਗੜ ਨਹੀਂ ਹੈ।
ਚੱਲ ਕੋਈ ਨਾ, ਹੁਣ ਤੇਰੀ ਜਾਕਟ ਪਾਏ ਕਰਾਂਗੇ।
ਪਾ ਲਿਓ, ਮੈਂ ਤਾਂ ਰੋਕਦੇ ਨਹੀਂ ਕਿਸੇ ਨੂੰ ਵੀ, ਜਿਹਨੇ ਜਿਹੜਾ ਜਿਹੜਾ ਕੱਪੜਾ ਪਾਉਣਾ ਪਾਈ ਜਾ।
ਨਾ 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 ਨਾ। ਨੂਣ ਪਾਇਆ ਹੋਇਆ?
ਰੀਤ, ਰੀਤ
ਸਭ ਤੋਂ ਪਾਇਆ।
ਸਭ ਕੁ ਪਾਇਆ ਵਾ।
ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਪੁੱਤ ਇੱਧਰ।
ਕਿੰਨੇ ਚਮਚੇ?
ਤਿੰਨ।
ਓਏ
ਇੱਕ ਹੋਰ ਪੈ ਜੂਗਾ ਬਾਅਦ 'ਚ।
ਕੋਈ ਨਾ, ਮੈਂ
ਸਤਿ ਸ੍ਰੀ ਅਕਾਲ ਕਿਹਨੇ ਬੁਲਾਉਣੀ ਹੈ? ਇਹ ਕੋਈ ਚੀਜ਼ੀ ਨਹੀਂ ਖਾਣ ਵਾਲੀ, ਇਹ ਮੇਥੇ ਆ ਇਹ।
ਚਾਰ ਚਮਚੇ।
ਇਹਨੇ ਪਾ ਤਾਂ ਲਿਆ ਮੂੰਹ 'ਚ ਚੌੜ ਚੌੜ 'ਚ।
ਮਾਸੀ ਮੜੀ ਜੀ ਆ ਫੜਿਓ ਕੌਲੀ, ਮੈਂ ਆਲੂ ਰੱਖਣੇ ਆ।
ਹਾਏ,
ਹਾਂ ਹਾਂ, ਅੱਜ ਤਾਂ ਵੀ ਠੰਡ ਨੇ ਕੜੇ ਕੱਢੇ ਪਿਆ, ਕੱਲ੍ਹ ਨਾਲ ਤੇ ਵੀ ਜ਼ਿਆਦਾ ਠੰਡ ਅੱਜ।
ਇਹ ਤਾਂ ਹੈ।
ਹਾਂ, ਸੂਰਜ ਨੂੰ ਫਰਕ ਨਹੀਂ ਪੈ ਰਿਹਾ ਵੀ ਸੂਰਜ ਨਿਕਲ ਆਵੇ ਉੱਪਰ।
ਪਤਾ ਨਹੀਂ ਕਿਆ।
ਇਹ ਨਾ ਜਦ ਤੱਕ ਇੱਕ ਵਾਰ ਮੀਂਹ ਨਹੀਂ ਪੈਂਦਾ ਈ, ਜਦ ਤੱਕ ਠੰਡ ਨਹੀਂ ਹੋਣੀ
ਹੂੰ
ਨਹੀਂ, ਹਾਂ ਉਹ ਵੀ ਗੱਲ ਹੈਗੀ ਆ, ਮੌਸਮ ਸਾਫ਼ ਹੋ ਜਾਂਦਾ।
ਜਾਣੀ। ਅੱਗੇ ਪਿਛਲੀ ਵਾਰ ਮੀਂਹ ਬਹੁਤ ਪਿਆ ਤਾ ਮੰਡ ਦੀ ਸਭਾ ਨੂੰ, ਜਦ ਸਾਡੀ ਸੁੱਖੋ ਭੈਣ ਜੀ ਪਹਾੜ 'ਚ ਕੇਕ ਕੱਟਣ ਗਈ ਸੀ।
ਹੂੰ ਹੂੰ
ਤੇ ਇਹਨਾਂ ਨੇ ਮੇਰੇ ਕੇਕ ਦਾ ਬਹੁਤ ਅੜੀ।
ਹੁਣ ਦੁਬਈ ਦੇ ਵਿੱਚ ਸੋਹ ਪੈ ਗਈ, ਕੀ ਕਹਿੰਦੇ ਹੁੰਦੇ ਆ,
ਇਹਨੂੰ ਫਿਕਰ।
ਸਨੋ ਫੋਗ ਫੋਗ।
ਨਹੀਂ ਨਹੀਂ ਫੌਗ ਪੈ ਗਈ, ਫੌਗ।
ਨਹੀਂ, ਮੇਰੇ ਤਾਂ ਨਾ ਜਦੋਂ ਦਿਨ ਨਜ਼ਰ ਲਾਤੀ ਤੁਸੀਂ।
ਹਾਂ, ਲਾਤੀ ਨਜ਼ਰ।
ਆਹ ਦੇਖੋ ਪਾਪਾ ਵਿੱਕੀ।
ਹਾਂ ਹਾਂ, ਉੱਪਰ ਬਹਿ ਕੇ ਚਲਾਈ ਦੀ ਇਹ।
ਪਾਪਾ ਪਾਪੇ ਕਹਿੰਦੇ ਨਹੀਂ ਸੁਣਦੇ ਪਰ ਨਿਆਣੇ ਨੇ ਆਏ ਉੱਤੋਂ ਵੀ ਆਏ ਨੇ ਨਿਆਣੇ
ਹਜੇ ਔਲੇ ਆਏ ਪਏ ਜੀ, ਇਹਨਾਂ ਦੀ ਵੀ ਕੋਈ ਡਿਸ਼ ਬਣੂਗੀ। ਹਾਂ ਹਾਂ, ਚਲੋ ਵੀ ਚਲੋ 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 ਚਲੋ
ਹੱਕਾ ਮਾਰ ਤੇਰੇ
ਤੇਰੇ ਤਾਂ ਕੁਛ
ਚਲੋ ਵੀ ਚਲੋ ਚਲੋ।
ਤੇਰੇ ਪਾਪਾ ਨੇ ਕਹਿਣਾ ਰਾਤ ਨੂੰ ਹੱਕਾ ਮਾਰਦੇ ਨਿਆਣੇ ਨੂੰ।
ਕਿਆ ਹੋ ਗਿਆ?
ਮੈਂ
ਰਾਤ ਨੂੰ ਮੈਂ ਕਿਹਾ ਸ਼ੁਭਰੀਤ ਰਹੀ ਹੱਕਾ ਮਾਰਦੇ ਕਾਕੇ ਦੀ ਕਾਕੇ ਦੀ, ਆ ਦੇਖ।
ਹਾਂ ਹਾਂ, ਡੈਡੀ ਕਹੀਦਾ ਹੁੰਦਾ।
ਡੈਡੀ ਆ ਪੁੱਤ।
ਹਾਂ,
ਮਾਸੀ ਕਿੰਨੇ ਵਜੇ ਹਾਕਾ ਮਾਰਦੀ ਆ ਇਹ?
ਰਾਤ ਨੂੰ ਇਹ ਤੇ ਜਦ ਰਾਤ ਨੂੰ ਸੁੱਤੀ ਪਈ, ਰਾਤ ਪਹਿਲਾਂ ਰਹੂਗੀ ਟੀ ਟੀ ਜੀ ਕਰੀ, ਫਿਰ ਕਹੇ ਕੰਨ ਵੀਰ ਜੀ ਵੀਰ ਜੀ ਕਾਕਾ ਕਰਨ ਵੀਰ ਜੀ ਕਾਕਾ, ਪਤਾ ਨਹੀਂ ਕਿਆ ਕਿਆ ਬੋਲੀ ਗਈ।
ਹੁਣ ਤੂੰ ਐ ਕਰੀ, ਰਾਤ ਨੂੰ ਇਹਨਾਂ ਨੂੰ ਮੰਨ ਕੇ ਤੇ ਠਾਲ ਲੈ ਜੀ ਕਾ ਆਜੋ ਹੋ ਜੋ ਇਕੱਠੇ।
ਲੈ ਹਾਂ,
ਅੱਜ ਦੇਖ ਲਓ ਕਾਕੇ ਨੂੰ ਕਿਆ ਕਹਿਣਾ
ਮਾਸੀ ਗਾਲਾਂ ਕੱਢੂਗੀ।
ਇਹ ਤਾਂ ਪਹਿਲੀ ਨਹੀਂ ਸੌਣ ਚਾਹੁੰਦੇ।
ਮੈਂ ਵੀ ਦੇਖੋ
ਨਾ, ਮੈਂ ਤਾਂ ਆਪ ਸੁੱਤੀ ਪਈ ਸੀ, ਮੈਨੂੰ ਨਹੀਂ ਪਤਾ ਨਹੀਂ ਕਦ ਹਾਕ ਮਾਰੀ।
ਤਾਂ ਹੀ ਤਾਂ ਮੈਂ ਕਹਿੰਦੀ ਆ।
ਮੈਨੂੰ ਤਾਂ ਇੰਨਾ ਪਤਾ ਵੀ ਇਹ ਦੁੱਧ ਮੰਗ ਕੇ ਜਦ ਸੌਂ ਜਾਂਦੀ ਖਾੜ ਕਰਾ ਕੇ ਢਿੱਡ।
ਤੂੰ ਘਰਾੜੇ ਮਾਰਦੀ ਤੇ ਤੈਨੂੰ ਪਤਾ ਹੋਊਗਾ ਤਾਂ, ਇਹ ਆਪ ਵੀ ਘਰਾੜੇ ਮਾਰਦੀ ਤੀ, ਇਹਨੂੰ ਵੀ ਨਹੀਂ ਪਤਾ।
ਮਾਰਦੀ ਹੋਊਗੀ ਹਾਕਾ। ਵਿੱਕੀ ਨੇ ਅੱਗੇ ਵੀ ਕਿੰਨੀ ਵਾਰ ਮੈਨੂੰ ਦੱਸਿਆ, ਕਹਿੰਦਾ ਹਾਕਾ ਮਾਰਦੀ ਹੈ ਇਹ।
ਹਾਂ ਹਾਂ
ਲੈ
ਹਾਂ, ਚੱਲ ਆ ਦੇ ਦੇ। ਉਹ ਉਹਨੇ ਭਾਈ ਕਹਿੰਦੀ ਇੱਧਰ ਮੈਂ ਨਾ ਆ ਗੁੱਡੀ ਬਿਠਾ ਲਈ ਸਕੂਟਰੀ ਦੇ ਉੱਪਰ ਆਪਣੀ ਤੇ ਉਹਨੂੰ ਝਾਟੀ ਦਿੰਦੀ, ਤੂੰ ਆਪ ਲੈਣੀ ਝਾਟੀ ਤਾਂ ਉਹ ਤਾਂ ਆਪ ਝਾਟੀ ਲੈਣੀ ਹੈ।
ਚਲ ਕੋਈ ਨਾ,
ਚੱਲ ਤੇਰੀ ਕਟਾਈ ਕਰ ਦੇਣੀ ਮੈਂ ਹੁਣ ਨਾਲੇ।
ਡੋਲੂ ਵਾਲਾ ਵੀ ਇਹੀ ਜਾਈ ਜਾਂਦਾ ਵਾ।
ਇਹ ਵਿੱਕੀ ਸਿੰਘ ਨੇ ਜਵਾਤਾ ਰਾਤ ਦਹੀਂ?
ਮਾੜਾ ਜਿਹਾ ਗਰਮ
ਜੰਮਿਆ ਨਹੀਂ।
ਫੜ ਲਓ।
ਦੁੱਧ ਤਾਂ ਪਾ ਦਿੰਦਾ ਡੋਲੂ।
ਕਿਆ
ਨਹੀਂ, ਰਾਤ ਦਹੀਂ ਕਿਹਨੇ ਜਵਾਤਾ?
ਮੈਂ ਜਮਾਇਤ ਜੀ, ਮੈਂ
ਫਿਰ
ਨਹੀਂ, ਡੋਲੂ ਚ
ਦੋ ਚਮਚੇ ਜਾਗ ਦੇ ਲਾਏ ਤੇ ਦੁੱਧ ਵੀ ਕੋਸਾ ਤਾ, ਠੰਡੇ ਇੰਨੀ ਹੈ, ਹੁਣ ਮੇਰੇ ਕਸੂਰ ਤਾਂ ਨਹੀਂ ਕੋਈ,
ਫਿਰ ਜੰਮਿਆ ਕਾਤੇ ਨਹੀਂ?
ਵਿੱਚ ਗਰਮ ਦੁੱਧ ਹੋਰ ਪਾ ਦਿੰਦਾ ਮਾੜਾ ਜਿਹਾ।
ਉਹ ਉਹਨੂੰ ਸੁਪਨੇ ਆਉਂਦੇ ਤੇ ਵੀ ਜੰਮਣਾ ਨਹੀਂ।
ਗਰਮੇ ਤਾਂ
ਉਹ ਚਾ ਚਮਚੇ ਲੈ ਲੈ ਲਾ ਦੇ।
ਫੇਰ ਆਹੋ ਜਦ ਤਾਂ ਉਹਨੂੰ ਪਤਾ ਹੋਵੇ ਭਾਈ ਜੰਮਣਾ ਨਹੀਂ, ਫੇਰ ਚਾਚੇ ਕਹਿ ਸਕਦੇ ਆ।
ਨਾ। ਹਾਂ,
ਆਪਾਂ ਤੇ ਨਹੀਂ ਜੰਮਦਾ।
ਹਾਂ
ਚੱਲ ਕੋਈ ਨਾ, ਤੂੰ ਨਿਆਣੇ ਕਰਕੇ ਬਚ ਗਿਆ, ਨਹੀਂ ਹੁਣ ਲੈ ਲੈਣਾ ਤੇ ਗੋਡੇ ਥੱਲੇ ਮੈਂ।
ਹਾਂ, ਬਸ ਆਹੀ ਕੰਮ ਆਉਂਦਾ ਤੁਹਾਨੂੰ, ਹੋਰ ਤਾਂ ਕੁਛ ਆਉਂਦਾ ਨਹੀਂ। ਪੰਗੇ ਹੀ ਲੈਣੇ ਆ, ਪੰਗੇ ਹੀ ਲੈਣੇ ਆ ਤੁਸੀਂ।
ਨਾ ਆਉਂਦਾ ਆਉਂਦਾ ਲੈ, ਪੈਸੇ ਬਚਾਉਣੇ ਉਹਨੇ, ਕੋਟੀ ਨੀ ਪਾਉਂਦੀ ਅਗਲੀ। ਇੰਨੀ ਠੰਡ ਪੈਂਦੀ ਆ, ਫੋਗ ਇੰਨੀ ਫੋਗ ਪੈਂਦੀ ਆ, ਅਗਲੀ ਕੋਟੀ ਨਹੀਂ ਪਾਉਂਦੀ, ਪੈਸੇ ਬਚਾਉਂਦੀ ਆ।
ਨਹੀਂ ਆਏਗਾ ਕੁਛ ਤਾਂ, ਤੂੰ ਤਾਂ ਕਹਿੰਦਾ ਤੈਨੂੰ ਕੁਛ ਤਾਂ ਆਉਂਦਾ।
ਮੈਂ ਦੇਖ ਲਾ ਹਰੇਕ ਚੀਜ਼ ਘਰੇ ਤੁਸ ਤੁਸ ਕਰਦੀ ਆ। ਵੈਸੇ ਮੈਂ ਤਾਂ ਇੰਗਲੈਂਡ ਤੋਂ ਆਈ ਹਾਂ ਹੁਣ, ਕੈਨੇਡਾ ਕੈਨੇਡਾ ਅਮਰੀਕਾ ਧਾਰੇ ਕੁਝ ਇਕੱਠਾ ਹੀ ਹੁੰਦਾ।
ਹੁਣ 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 ਅਮਰੀਕਾ ਤੇ ਆਈ ਵੀ।
ਹਾਂ, ਉਹ ਇਕੱਠੇ ਹੀ ਆ, ਅਲੱਗ ਅਲੱਗ ਪਿੰਡ ਆ।
ਹਾਂ,
ਹਾਏ ਲੱਗ ਪਿੰਡ ਆ।
ਇੱਧਰ ਆ, ਜਿਆਦੀ ਮਸਤੀ ਪਈ ਅੱਜ।
ਇਹ ਅਮਰੀਕਾ ਦੇ ਨਿਆਣੇ ਆ ਨਾ।
ਮਸਾਲਾ ਦੇਖ ਲਿਓ।
ਮਸਾਲੇ ਨੂੰ ਦੇਖ ਲਈ।
ਆ ਕੇ ਸਾਡੇ ਨਿਆਣੇ ਦੀ ਸਾਈਕਲ ਹੀ ਛੇੜਦੇ ਤੁਹਾਡੇ ਨਿਆਣੇ।
ਥੋੜਾ ਜਿਹਾ ਪਾਣੀ ਪਊ ਇਹ 'ਚ ਗਰਮ।
ਕੋਈ ਨਾ ਜੀ, ਉਹ ਮਾੜਾ ਜਿਹਾ ਹੋਰ ਕੋਈ ਨਾ।
ਨਹੀਂ, ਗਰਮ ਪਾਣੀ।
ਬਣਾਉਣਾ ਕਿਆ ਵੈਸੇ, ਮੈਨੂੰ ਇਹ ਨਹੀਂ ਸਮਝ ਲੱਗੀ ਤੁਹਾਡੀ।
ਕੱਕਾ ਕੜੀ।
ਇਹ ਅੱਜ ਆਪਾਂ ਕੱਕਾ ਕੜੀ।
ਅੱਛਾ ਹਾਂ ਪੁੱਤ, ਤੂੰ ਕਿਆ ਦੇ ਲੈ, ਇਹ ਸਾਈਕਲ ਹੀ ਕੋਲ ਨੂੰ।
ਇਹ ਕੁੜੀ, ਇਹ ਤੇਰਾ ਪਿਓ ਆ, ਇਹ ਬਾਪ ਆ ਤੇਰਾ, ਇਹ ਨਾਮ ਲੰਨੀ ਹੈ।
ਪੋ ਪੋ ਪੋ।
ਆ ਕੌਣ ਆ? ਖੜ ਜਾ, ਆ ਕੌਣ ਆ?
ਦੀਦੀ।
ਮੈਂ ਵੀ ਨਾ
ਚੱਲ ਏ ਬੀ ਸੀ ਤਾਂ ਸੁਣਾ ਦੇ ਦੀਦੀ ਨੂੰ, ਪਹਿਲਾਂ ਏ ਬੀ ਸੀ ਸੁਣਾ। ਹਾਂ, ਹੁਣ ਪਾਪਾ ਪਰ ਆ ਗਈ। ਚੱਲ ਲੈ ਆ ਫੜ ਲੈ ਜੀ ਮੇਰਾ ਪੱਲਾ। ਚਲੋ ਜੀ ਇਹਦੇ ਮਗਰ ਮਗਰ ਹੁਣ।
ਇਹ ਤਾਂ ਹੁਣ ਕੈਮਰਾ ਆਪਣੇ ਤੇ ਟਿਕਾਊ।
ਹਾਂ, ਮੈਂ ਨਹੀਂ ਤੈਂ ਬਹਿਣਾ ਇਹਦੇ ਪਰ, ਮੇਰੇ ਬਹਿਣ ਨਾਲ ਤਾਂ ਟੁੱਟ ਜਣੀ। ਤੂੰ ਤੂੰ ਬਹਿ ਜਾ। ਚੱਲ ਇਹ ਇਹ ਚਲੋ ਇਹ ਓਹੋ,
ਕਹਿੰਦੀ ਮੈਨੂੰ ਬਿਠਾਓ। ਪਾਪੇ ਨੇ ਔਲੇ ਦੇਖੇ ਨਹੀਂ ਮੁੜ ਕੇ।
ਚਲੋ ਬਈ ਆਏ ਕਰ, ਇਹਦੇ ਪਰ ਪੈਰ ਮਾਰ, ਇਹਦੇ ਪਰ ਆਏ ਘੁਮਾ ਇਹਨੂੰ, ਘੁਮਾ।
ਇਹ ਤਾਂ ਸਵੇਰ ਦਾ ਅੱਜ ਕੰਮ ਕਦੇ ਚਾਹ, ਕਦੇ ਕਾਸ, ਕਦੇ ਕਾਸ।
ਚਲੋ
ਆ ਗਿਆ ਨੀ ਤੇਰੇ ਘਰ ਆਏ ਤੇ ਫਿਰ।
ਕਿਆ ਹੋ ਗਿਆ?
ਹੁਣ ਪਾਪਾ ਕਹਿੰਦੇ ਗਏ, ਹੁਣ ਸਰੀਆ ਲੈ ਕੇ ਆਉਣਾ।
ਮੈਂ ਕਿਹਾ ਵੀਰ ਜੀ ਨੇ ਅੱਜ ਔਲੇ ਦੇਖੇ ਨਹੀਂ।
ਔਲੇ ਮੈਂ ਦਿਖਾਤੇ ਪਏ, ਉਹ ਮੰਜੇ ਪਰ ਸੁੱਕਣੇ ਪਏ ਪਿਆ।
ਮੈਂ ਕਿਹਾ ਜਦੇ ਕੰਮ ਨੂੰ ਲੱਗੇ ਹੋਏ ਆ।
ਸਵੇਰ ਦੇ ਬਾਈ ਪਰੇ ਕੰਮ ਪੈ ਗਿਆ ਅੱਜ। ਮਿਸਤਰੀ ਵੀ ਇੱਧਰ ਲੱਗ ਗਏ ਜੀ ਸਾਡੇ ਪੋਲਟਰੀ ਫਾਰਮ ਵਾਲੇ, ਤੇ ਉਹ ਹੁਣ
ਹਾਂ ਹਾਂ, ਕਿੱਥੇ ਨਹੀਂ ਇੱਕ ਅੱਧੀ ਵਾਰ ਵਿੱਕੀ ਨੇ ਚਾਹ ਲੈ ਜਾਣੀ ਸੀ ਕਿਤੇ ਉਹ ਹੀ
ਸਰੀਆ ਵੀ ਬਾਈ ਲੱਦ ਲਿਆ, ਸੀਮਿੰਟ ਵੀ, ਇੱਟ ਵੀ ਆ ਗਈ, ਵਿੱਚੇ ਬਜਰੀ ਵਾਲਾ ਸਾਰਾ ਸਮਾਨ ਇਕੱਠਾ ਹੀ ਆ ਰਿਹਾ ਹੁਣ।
ਹੂੰ,
ਹਾਂ, ਇਹਨੂੰ ਐ ਨਹੀਂ ਨਾ ਪਤਾ ਹੈਗਾ।
ਹਾਂ, ਨੱਠ ਭੱਜ ਪਈ ਵੀ।
ਹਮ,
ਚੱਲ ਇਕੱਠਾ ਆ ਜਾਊਗਾ ਬਾਅਦ ਚ, ਟੈਨਸ਼ਨ ਫਰੀ ਵੀ ਆ ਫਿਰ, ਇਹ
ਹਾਂ
ਹੂੰ
ਇਕੱਠਾ ਆ ਜਾਊਗਾ ਸਮਾਨ।
ਚਲ ਕੋਈ।
ਹਾਂ, ਫਿਰ ਚੱਲੀ ਜਾਣਾ ਹੌਲੀ ਹੌਲੀ,
ਹਾਂ,
ਹੂੰ ਹਾਂ,
ਟਿਚਕ ਟਿਚਕ ਕੰਮ।
ਅੰਨਾ ਮਿਸਤਰੀਆਂ ਨਾਲ ਧੱਕਾ ਵੀ ਨਾ ਕਰਿਓ ਕਿਉਂਕਿ ਠੰਡ ਆ, ਫਿਰ ਵਿਚਾਰੇ ਉਹ ਵੀ ਆਪਣੇ ਵਰਗੇ ਹੀ ਆ।
ਕੋਈ ਧੱਕਾ ਨਹੀਂ ਕਰਦਾ।
ਨਾ ਉਹ ਤਾਂ ਆਪਾਂ ਹਾਂ,
ਲੈ ਉੱਥੇ ਕਹਿੰਦੇ ਵੀ ਪਾਣੀ ਦੀ ਪਿਆਸ ਬਹੁਤ ਲੱਗਦੀ ਆ।
ਉਹ ਕਹੀ ਦਾ ਕੰਮ ਚੱਲਦਾ ਅੱਜ ਉੱਥੇ,
ਕਹੀ ਦਾ ਕੰਮ ਚੱਲ।
ਹਾਂ,
ਪਟਾਈ ਚੱਲਦੀ, ਉਹਦੇ ਕਰਕੇ ਪਿਆਸ ਲੱਗਣੀ ਹੈ।
ਹਾਂ ਹਾਂ
ਨੀਵਾਂ ਭਰ ਰਿਹਾ ਹਜੇ ਤਾਂ, ਨੀਵਾਂ ਬਣਨੀ ਹੈ ਹਜੇ ਤਾਂ ਨਾ।
ਉੱਥੇ ਤਾਂ ਕੱਪੜੇ ਖੁੱਲਦੇ ਆ। ਹਾਂ ਹੂੰ
ਹਾਂ, ਥੱਲੇ ਪਾਣੀ ਤਾਂ ਪਾਣੀ
ਜਾ ਕੇ ਆਉਂਗੇ ਆਪਾਂ, ਗੇੜਾ ਮਾਰ ਕੇ ਆਉਂਗੇ।
ਹਾਂ,
ਜਾਣਾ।
ਚੱਲ ਧੱਕਾ ਲਾ ਮੈਂ ਲਓ ਜੀ।
ਨਹੀਂ,
ਚਲੋ ਬਈ, ਉਹ ਚਲੋ ਵੀ ਲੈ, ਚਲੋ ਜੀ।
ਇੱਕ ਮਿੰਟ ਸੁਣਦੇ ਨੀ ਜੀ, ਆਪਾਂ ਹੁਣ ਅਮਰੀਕਾ ਤੋਂ ਆਏ, ਮੈਂ ਵੀ ਕਹਿੰਦੀ ਸੀ ਮੈਂ ਮੁਰਗੀਆਂ ਵਾਲਾ ਫਾਰਮ ਦੇਖ ਕੇ ਆਵਾਂ।
ਹਾਂ
ਮੈਂ ਕਦੇ ਦੇਖਿਆ ਨਹੀਂ।
ਚਲੋ ਬਈ,
ਮੁਰਗੀਆਂ ਵਾਲਾ ਫਾਰਮ ਦੇਖ ਆਈਏ।
ਮੁਰਗੀਆਂ ਨੇ ਇੰਗਲਿਸ਼ ਚ ਕਹਿੰਦੇ,
ਚੂਚਿਆਂ ਦੇ ਬਣ ਤਾਂ ਜਾਣ ਤੋਂ ਉੱਥੇ ਕੁਛ ਤਾਂ ਹੀ ਜਾਊਂਗੇ।
ਅਰੇ ਹੈਨ ਤਾਂ ਆਏ ਨਹੀਂ ਹਲੇ, ਹੈਨ ਬਾਅਦ ਚ।
ਹਾਂਜੀ, ਉਹ ਹੈਨ ਤਾਂ ਇੱਥੇ ਤੇ ਇਕੱਠੇ ਕਰ ਲੈਣੇ ਆ ਮੁਰਗੇ।
ਹੈਂਡ ਕੇ ਬੱਚੇ ਦੇਖਣੇ ਜਾਣੇ, ਹੈਂਡ ਕੇ ਚਾਈਲਡ ਤਾਂ ਹੀ ਕਹਿਣਾ।
ਤੁਹਾਡਾ ਵਜਨ ਉੱਥੇ ਹੀ ਘਟਾਉਣਾ ਮੈਂ, ਟੈਨਸ਼ਨ ਨਾ ਲਓ।
ਕਿਵੇਂ ਜੀ?
ਕਹੀ ਚਲਾ ਕੇ।
ਉੱਥੇ ਤੁਹਾਤੇ ਕੰਮ ਕਰਾਈ ਕਰਨਾ ਜਾ ਕੇ ਪੋਲਟਰੀ ਫਾਰਮ 'ਚ ਮੁਰਗੀਆਂ ਭਜਵਾਈ ਕਰਨਾ ਤੁਹਾਨੂੰ ਮੁਰਗੀਆਂ ਮਗਰ।
ਆਏ ਕਹਿੰਦਾ ਵੀ ਜਿੱਕਣਾ ਸਾਨੂੰ ਕੰਮ ਹੀ ਨਹੀਂ ਆਉਂਦਾ ਭੈਣ।
ਇਹ ਗਿੱਠਾਂ ਦੀ ਸਮੈਲ ਆ ਭੈਣੇ, ਸਾਹ ਹੋ
ਹਾਂ
ਹਾਏ, ਮੈਂ ਨਹੀਂ ਜਾਂਦੀ।
ਜਾਣਾ ਤੈਨੂੰ।
ਨਹੀਂ, ਮੰਮੀ ਹਲੇ ਗੋਹਾ ਚੱਕਦੀ ਤੀ, ਕਰਨ ਨੂੰ ਪ੍ਰੋਬਲਮ ਤੀ, ਮਾਸੀ ਨਹੀਂ ਕਰ ਸਕਦੀ। ਮਾਸੀ ਨੇ ਮੁਸਕਾਉਂਦਾ, ਮਾਸੀ ਵੀ ਗੋਹਾ ਚੱਕ ਲੈਂਦੀ ਆ, ਮਾਸੀ ਆਪਣੇ ਹੱਥ ਧੋ ਲੈਂਦੀ, ਇਹਨੂੰ ਕਹਿੰਦਾ ਨਹੀਂ ਬਸ ਕੋਈ।
ਕਰਨ ਤਾਂ ਜਿਵੇਂ ਮੈਂ ਛੋੜ ਜਾਂਦੀ ਤਾਂ ਵੀ ਦੇਖੀ ਜਾਂਦਾ ਗੋਦਨ ਚੱਕੇ।
ਜਾਂ ਹਾਂ
ਨਹੀਂ, ਕੰਮ ਤਾਂ ਚੱਲ ਸਾਰੇ ਮੈਂ ਕਰੇ ਐ, ਨਹੀਂ
ਹਾਂ
ਹਾਂ ਹਾਂ ਹਾਂ ਹਾਂ।
ਵੀ ਮੈਂ ਨਹੀਂ ਕਰੇ। ਉੱਥੇ ਬਹੁਤ ਕਰੇ ਆ ਮੈਂ ਭਾਂਬਰੀ, ਉਰੇ ਵੀ ਕਰੇ ਆ ਮੈਂ।
ਉਰੇ ਨਹੀਂ ਕਰਦੀ, ਉਰੇ ਨਹੀਂ ਕਰਦੀ ਮੈਂ,
ਉਹ ਕਰੇ ਨਹੀਂ ਉਹ।
ਉਹ ਯਾਰ ਅਸੀਂ ਕਦੇ ਨਹੀਂ ਕਰੀ।
ਉਰੇ ਤਾਂ ਖਾ ਖਾ ਕੇ ਵਜਨ ਵਧਾਉਂਦੀ ਆ।
ਜਾਸਮੀਨ ਕਹਿੰਦੀ ਵੀ ਗੋਹੇ ਦਾ ਨਹੀਂ ਕੰਮ ਕਰਿਆ ਮਾਸੀ ਤੇ ਸਮੈਲ ਨਹੀਂ।
ਗੋਹੇ ਗੋਹਾ ਵੀ ਮੈਂ ਚੱਕਦੀ ਸੀ। ਫੋਨ ਪਾ ਕੇ ਮੇਰੀ ਮੰਮੀ ਨੇ ਪੁੱਛਿਆ ਜਾਵੇ ਚਾਹੇ ਉਹ ਲੀਲੀ ਚੱਕਦੀ।
ਮੈਂ ਤਾਂ ਕਹਿੰਦੀ ਨਹੀਂ ਵੀ ਤੁਸੀਂ ਦੋਵੇਂ ਬਹੁਤ ਕਾਮੀ ਆ। ਤੁਹਾਡੇ ਇੱਕ ਮਿੰਟ ਮੇਰੀ ਗੱਲ ਸੁਣ, ਇੱਕ ਗੱਲ ਆ ਨਾ, ਸਿਆਣੇ ਦੀ ਕਹਾਵਤ ਆ, ਜਨਾਨੀਆਂ ਹੀ ਘਰ ਸੰਭਾਲ ਸਕਦੀਆਂ,
ਬਸ ਅਸੀਂ ਉਹ ਨਹੀਂ ਕੰਮ।
ਹਾਂ ਜਨਾ
ਜਨਾਨੀਆਂ ਨੇ ਘਰ ਵਿਗਾੜਨਾ। ਜੇ ਐਡੇ ਬੜੇ ਮਹਿਲ ਦੇ ਵਿੱਚ ਆਪਾਂ ਬੈਠੇ ਆ, ਇਹ ਤੁਹਾਡੀ ਉਹ ਦੇਣ ਹੈ।
ਹੂੰ, ਨਹੀਂ ਸਹੀ ਗੱਲ ਹੈ, ਜਨਾਨੀਆਂ ਸੰਭਾਲ ਲਵੇ, ਜਨਾਨੀਆਂ ਵਿਗਾੜ।
ਹਾਂ, ਹੁਣ ਜੇ ਜੇ ਹੁਣ ਜਨਾਨੀ ਰੋਜ਼ ਕਹੀ ਜਾਵੇ ਮੈਂ ਬਾਹਰ ਰੋਟੀ ਖਾਣੀ ਆ, ਰੋਜ਼ ਖਰਚੇ ਪਰ ਖਰਚਾ, ਫਿਰ ਬੱਚਤ ਕਿੱਥੇ ਤੇ ਹੋਣੀ ਹੈ?
ਹਾਂ, ਫੇਰ ਤਾਂ ਬਚਣਾ ਨਹੀਂ ਬਚਣਾ।
ਜੱਸੀ, ਉਹ ਪਾਣੀ ਲੈ ਕੇ ਆ ਕਿਤਲੀ ਚ ਗਰਮ।
ਹੁਣ ਜਦ ਤੁਸੀਂ ਇੰਨੇ ਵਧੀਆ ਵਧੀਆ ਪਕਵਾਨ ਪਕਾਉਂਦੀਆਂ, ਫਿਰ ਬੰਦਾ ਇਹਦਾ ਬਾਹਰ ਜਾਣ ਨੂੰ ਆਪੇ ਨਹੀਂ ਦਿਲ ਕਰਦਾ।
ਹੂੰ, ਉਹ ਆਪਾਂ ਚਲੇ ਤਾਂ ਜਾਂਦੇ ਪਰ ਘਰ ਵਰਗੀ ਰੀਸ ਨਹੀਂ ਹੈਗੀ ਵਿੱਕੀ।
ਹਾਂ,
ਉਹ ਚੱਲ ਜਾਂ ਕੋਈ ਪ੍ਰੋਗਰਾਮ ਹੁੰਦਾ, ਸੈਲੀਬ੍ਰੇਸ਼ਨ ਕਰਨਾ ਹੁੰਦਾ, ਫਿਰ ਉਹ ਬਾਹਰ ਆਊਗਾ, ਘਰ ਤਾਂ ਆਉਣਾ ਨਹੀਂ।
ਨਹੀਂ, ਇੱਕ ਗੱਲ ਹੈ, ਜ਼ਿੰਦਗੀ 'ਚ ਲੈ ਕੇ ਜਾਣਾ ਕੁਛ,
ਹੂੰ
ਉਹ ਲਿਜਾਣਾ ਤਾਂ ਹੈਗੀ।
ਜਿਹੜੀਆਂ ਮਾੜੀਆਂ ਮੋਟੀਆਂ ਖੁਸ਼ੀਆਂ ਐ, ਇਹੀ ਇਕੱਠੀਆਂ ਹੋਣੀਆਂ, ਨਹੀਂ ਕੁਛ ਨਹੀਂ ਇਕੱਠਾ।
ਹੂੰ
ਚੱਲ ਕੋਈ
ਵੀ ਹਾਂ, ਆਪਾਂ ਇਕੱਠੇ ਹੋ ਲਏ, ਮਿਲ ਲਏ, ਬਸ ਆਹੀ ਕੁਛ।
ਹੂੰ ਆ ਪੈ ਗਿਆ ਜੀ ਸਮਾਨ। ਹਾਏ ਕੜੀ ਉਧਰ ਰੀਤ ਕਹੀ ਜਾਂਦੀ ਮੈਨੂੰ ਧੱਕਾ ਲਾ ਦੋ, ਮੈਂ ਕਹੀ ਜਾਂਦਾ ਵੀਡੀਓ ਨੂੰ ਧੱਕਾ।
ਲੈ ਲਓ ਭੈਣੇ,
ਕਿਆ ਹੋ ਗਿਆ?
ਆ ਕੈਨੇਡਾ ਵਾਲੇ ਕੱਪੜੇ ਲਿਬੜ ਗਏ।
ਕਦੇ ਅਮਰੀਕਾ, ਕਦੇ ਇੰਗਲੈਂਡ, ਕਦੇ ਕੈਨੇਡਾ।
ਨਵੀਂ ਡਰੈਸ ਲੈਣੀ ਪੈਣੀ ਹੁਣ।
ਨਵੀਂ ਡਰੈਸ ਲੈਣੀ ਪੈਣੀ ਆ ਵੇ,
ਬਹੁਤ ਕੋਸਟਲੀ ਉਹ ਵੀ ਤੁਹਾਡੀ ਡਰੈਸ ਬਹੁਤ ਕੋਸਟਲੀ ਆਉਂਦੀ ਹੋਣੀ ਆ, ਇੱਧਰ ਵਾਲੇ ਪੈਸੇ ਕਿੱਥੇ ਹੋਣੇ ਆ ਉਹ।
ਵਾ ਲੈਣੀ ਵੇ।
ਹਾਂ,
ਇੱਧਰ ਵਾਲੇ ਪੈਸੇ ਨਾਲ ਲੈਂਦੀ ਆ ਭੈਣੇ ਮੈਂ।
ਠੀਕ।
ਆ ਤੁਸੀਂ ਨਾ ਜਿਹੜੀ ਹੁਣ ਧੋਂਦੇ ਨਾ, ਇਹ ਪਹਿਲਾਂ ਤੋਂ ਹੋਣੀ ਸੀ ਇਹ।
ਤੋ ਹੋਣੀ ਸੀ ਪਹਿਲਾਂ, ਉਹ ਦਮ ਦੇ ਕੇ ਉਹਨੇ ਪਾਤਾ ਮਸਾਲਾ, ਮੈਂ ਵੀ ਨਹੀਂ ਧਿਆਨ ਕਰਿਆ।
ਹਾਂ
ਕੋਈ ਨਾ, ਹੁਣ ਵੀ ਪੈ ਜਾਣਾ।
ਹਾਂ
ਇਹ ਤਾਂ ਪਾਣੀ 'ਚ ਰਿੱਝਣੀ ਹੈ ਜੀ, ਜਦ ਤੱਕ ਵੀਹ ਵਾਰ ਰੇਜਾ ਨਹੀਂ ਆਉਂਦਾ ਕੜੀ ਨਹੀਂ ਬਣਦੀ।
ਹੂੰ,
ਹੂੰ
ਕੋਈ ਨਾ, ਉਹ ਤਾਂ ਪੈ ਜਾਣੀ।
ਹਾਂਜੀ, ਅਬ ਚੱਕ ਕੇ ਪਾ ਦੋ ਭੈਣੇ ਜੀ।
ਇੱਕ
ਵਜ਼ਨ ਵਾਲਾ ਕੰਮ ਨਹੀਂ ਕਰਦੀ ਭੈਣ ਜੀ। ਉਹਦਾ ਦੁਬਈ ਨੂੰ ਜਾਣਾ, ਤਰਨ ਤੁਰਨ ਪੈ ਜੂਗੀ। ਤੂੰ ਤੂੰ ਹੀ ਜ਼ੋਰ ਲਵਾਈ ਜਾਂਦੀ, ਕਿਆ ਗੱਲ ਆ?
ਇਹ ਕੈਨੇਡਾ ਤੇ ਆਈ ਹੈ ਭੈਣ ਜੀ।
ਹਾਂ, ਇਹ ਤਾਂ ਜਾ ਹੀ
ਓਹੋ,
ਆੜਾ ਆੜਾ ਹੁੰਦੀ।
ਦੋਹੇ ਜਣੀਆਂ ਪਾ ਲਓ ਹੱਥ, ਉਹ ਲੱਗ ਤੁਸੀਂ ਪਤੀਲੇ ਹੀ ਨੇ ਮੁੰਦਾ ਮਾਰ ਦਿਓ।
ਨਹੀਂ, ਇਹ ਇੰਨੀ ਭਾਰੀ ਕਾਤੇ ਹੁੰਦੀ ਆ?
ਇਹ ਕਈ ਹੌਲੀਆਂ ਵੀ ਹੁੰਦੀਆਂ ਪੱਥਰ ਦੀਆਂ, ਇਹ ਅੱਜ ਦੀ ਥੋੜ੍ਹਾ।
ਹਾਂ, ਨਾ ਬਹੁਤ ਪੁਰਾਣੀ
ਇਹ ਮੈਂ ਕਹਿੰਦਾ ਉੱਨੀ ਸੌ ਪਚਾਨਵੇਂ ਨੱਬੇ ਨੁੱਬੇ ਦੇ ਲਗਭਗ ਦੀ ਹੋਣੀ, ਸਾਡੀ ਮਾਤਾ ਲੈ ਕੇ ਆਈ ਸੀ।
ਥੋੜੀ ਇੱਕ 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 ਤੁਹਾਡੇ ਆਹ ਪਤੀਲਾ।
ਹਾਂ,
ਆਹ
ਹਾਂ, ਬਹੁਤ, ਮੈਂ ਤਾਂ ਪਤਾ ਹੀ ਨਹੀਂ ਇਹਨਾਂ ਦੇ ਕਦ ਦਾ ਹੋਣਾ, ਮੈਨੂੰ ਨਹੀਂ
ਇਹ ਵੀ ਬਹੁਤ ਪੁਰਾਣਾ, ਇਹਦੇ 'ਚ ਮੰਮੀ ਸਾਨੂੰ ਸਬਜ਼ੀ ਬਣਾਉਂਦੀ ਸੀ, ਹੁਣ ਵੀ ਇਹਦੇ।
ਇੱਕ ਪਰਾਤ।
ਪਤਾ। ਹਾਂ, ਇੱਕ ਭਰਾ
ਇੱਕ ਪਤੀਲੀ ਵੀ ਹੁੰਦੀ ਤੀ, ਉਹ ਪਤਾ ਨਹੀਂ ਕਿੱਥੇ ਗਈ।
ਪਿੱਤਲ ਦੀ, ਉਹਦੇ ਤਾਂ ਉਹ ਖਰਾਬ ਹੋ ਗਈ ਹਾਂ।
ਉਹ ਤਾਂ ਘਸ ਗਈ ਤੀ। ਹਾਂ, ਉਹ ਵੀ ਚੱਕਰ ਆ। ਹੁਣ ਮੈਂ ਤਾਂ ਇਹ ਸੋਚਦਾ ਵੀ ਆ ਤੇਰੀ ਪੀੜ੍ਹੀ ਨੇ ਨਾ ਇਹ।
ਆਹ ਫੜਾ ਵੀਰ ਜੀ ਸਾਨੂੰ ਕਿੰਨੇ।
ਹੈ ਹੈ ਚਾਚੇ ਨੂੰ
ਨਹੀਂ ਸੁਣ ਸੁਣ ਸੁਣ, ਗੱਲ ਸੁਣ, ਗੱਲ ਸੁਣ।
ਹਾਂ
ਕਮੈਂਟਾਂ ਚ ਆਉਂਦਾ ਲਿਖ ਕੇ, ਵੀਰ ਜੀ ਜੇ ਸੰਦੀਪ ਪੀੜ੍ਹੀ ਖੜਕਾਉਂਦੀ ਐ ਤਾਂ ਤੁਸੀਂ ਇਹ ਪੀੜ੍ਹੀ ਦੇ ਵਿੱਚ ਟਾਇਰ ਲਿਆ ਕੇ ਪਾ ਸਕਦੇ ਹੋ।
ਵੀਰ ਜੀ, ਹਾਂ। ਤੂੰ ਨਾ ਇਹਨੂੰ ਖਸਕਾਉਣ ਦੇ ਹਟੀ।
ਬਈ ਕੰਮ ਤਾਂ ਹਿੱਲ ਜੁੱਲ ਕੇ ਹੀ ਹੋਊਗਾ।
ਹੂੰ
ਇੱਧਰ ਧੱਕਾ ਲਾ ਦੋ, ਉੱਧਰ ਗੱਡੀ ਸਟਾਰਟ ਖੜੀ ਐ, ਧੱਕਾ ਲਾ ਦੋ।
ਉਹ ਧੱਕੇ ਨੂੰ ਬਾ ਵਧੀਆ ਉਧਰ ਫਸੀ ਵੀ ਆ, ਉਹ ਧੱਕੇ ਪਰੇ ਖੜੀ ਆ। ਇਹਨੂੰ ਸਾਈਕਲ ਹੀ ਅੱਜ ਯਾਦ ਆ ਗਈ।
ਬਈ ਐਤਕੀ ਨਾ ਜਨਵਰੀ ਜਨਵਰੀ ਤਾਂ ਬਹੁਤ ਠੰਡ ਰਹੀ।
ਹਾਂ,
ਦੱਸ, ਦੁਬਈ ਚ ਗਰਮੀ ਨਾਲ ਇੰਜੋਏ ਕਰਨਾ ਤਾਂ
ਹਾਂ, ਗਰਮੀ ਵਾਲੀ ਸੂਟ ਸਵਾ ਦੇ ਮੈਨੂੰ।
ਦੁਬਈ ਜਾਣਾ ਮੈਂ। ਬਈ ਸੂਟਾਂ ਵੀ ਇੰਨੀ ਛੇਤੀ ਛੇਤੀ ਸਵਾਇਆ ਨਾ, ਹੋ ਜਾਸਮੀਨ ਨੂੰ ਪਤਾ।
ਨਜ਼ਰ ਲੱਗ ਗਈ ਤੁਹਾਡੀ।
ਉਹ ਚੱਲ ਕੋ ਕਿਸੇ ਦੀ ਨਜ਼ਰ ਨਹੀਂ ਲੱਗੀ ਹੈਗੀ।
ਲੈ ਸਾਡੀ
ਇਹ ਅੰਨ ਜਲ
ਫੋਗ ਨੇ ਖਾ ਲਏ, ਫੋਗ ਨੇ।
ਚੱਲ ਕੋਈ
ਅੰਨ ਜਲ ਦੀ ਗੱਲ ਆ ਸਾਰੀ।
ਕੋਈ
ਹਾਂ ਬਸ।
ਜਦ ਅੰਨ ਜਲ ਉੱਥੇ ਦਾ ਤਾਂ ਉੱਥੇ, ਜੇ ਉਰੇ ਦਾ ਤਾਂ ਉਰੇ, ਠੀਕ ਹੈ ਨਾ?
ਹਾਂ, ਕੋਈ ਇੰਨਾ ਉਹ ਨਹੀਂ ਹੈਗਾ ਵੀ
ਅੱਜ ਜਿੱਥੇ ਹੁਣ ਤੈਨੂੰ ਮੈਂ ਘੁਮਾ ਕੇ ਲਿਆਇਆ, ਤੈਨੂੰ ਪਤਾ ਤਾਂ ਵੀ ਉੱਥੇ ਤੇਰਾ ਅੰਨ ਜਲ ਹੈਗਾ।
ਹਾਂਜੀ। ਨੋ।
ਬਸ ਫਿਰ ਐਂ ਹੁੰਦਾ, ਇਹ ਸਮੇਂ ਸਮੇਂ ਦਾ ਕੁਝ ਨਹੀਂ ਪਤਾ ਹੁੰਦਾ। ਸਮਾਂ ਸਮਾਂ ਸਮਰੱਥ, ਜਿੱਥੇ ਦਾਣੇ ਬੀਜੇ ਉੱਥੇ ਹੀ ਖਾਣੇ। ਹਾਂ
ਪਰ ਇੱਕ ਗੱਲ ਆ, ਪਤਾ ਨਹੀਂ ਕਾਹਤੇ ਮੈਂ ਨਾ ਛੱਡ ਬਾਅਦ ਚ ਦੱਸੂਗੀ।
ਹਾਂ।
ਹਾਂ,
ਇਹਦਾ ਪੱਕਾ ਕੁਛ ਖਾਣੇ ਦੀ ਲੱਗਦਾ ਹੋਣਾ।
ਖਾ ਲੈ, ਸਾਰਾ ਦਿਨ ਮੈਂ ਖਾਣ ਨੂੰ ਇਹ ਕਹੀ ਜਾਂਦੀ ਆ, ਸਾਰੇ ਕਹੀ ਜਾਂਦੇ ਸ਼ਾਪਿੰਗ ਕਰਕੇ ਰੁੱਸਦੀ ਆ, ਮੇਰੀ ਕੋਈ ਹੋਰ ਇੱਛਾ ਨਹੀਂ।
ਲੈ, ਆਹ ਤਾਂ ਸਮਝ ਆਉਂਦੀ ਨਹੀਂ ਕੁਛ।
ਤੈਨੂੰ ਬੁਲਾਇਆ ਕਿਸੇ ਨੇ? ਤੈਨੂੰ ਬੁਲਾਇਆ ਕਿਸੇ ਨੇ?
ਸ਼ਿਖਾ ਭੈਣ ਜੀ, ਇਹ ਪਾਣੀ ਫੜ।
ਲੈ ਲਾ ਦਿੰਦਾ ਧੱਕਾ, ਨਾ ਧੱਕਾ ਲਾਤਾ। ਚੱਲ ਮੋੜ ਇਹਨੂੰ, ਮੋੜ ਵੀ ਲੈ, ਹੁਣ ਮੰਜੇ 'ਚ ਵੱਜੂਗੀ ਜਾ ਕੇ ਇਹ। ਚੱਲ ਇਹ ਚਲੋ ਵੀ, ਚਲੋ ਵੀ, ਚਲੋ ਵੀ, ਚਲੋ।
ਨਹੀਂ ਗੱਲਾਂ ਕਰੀਏ।
ਆ ਲੈ
ਅੱਛਾ, ਇਹ ਕਹਿੰਦੀ ਹੋਣੀ ਵੀ ਮੈਂ ਜਾਵਾਂ।
ਵਿੱਕੀ ਬੁੱਕੀ ਬੁੱਕੀ ਕੋਈ ਨਹੀਂ, ਉਰੇ ਖੜਾ ਦੇ, ਇੱਥੇ ਖੜਾ ਲੈ ਇਹਨੂੰ।
ਹਾਂ, ਪਤਾ ਨਹੀਂ ਉੱਥੇ ਨੂੰ ਮਨ
ਚੱਲ ਓ ਹਾਂ, ਚਲੋ ਇਹ ਤਾਂ ਲੱਗ ਗਈ ਕੰਮ ਆਪਣੇ। ਲੈ ਹਾਂ,
ਲੱਗ ਗਈ ਕੰਮ।
ਲੋ ਬਾਈ, ਹੁਣ ਆਹ ਧੋ ਕੇ ਲੈ ਕੇ ਆਓ, ਕਿਹੜਾ ਜਾਂਦਾ? ਮੇਰੇ ਤਾਂ ਠੈ ਪੈਰ ਹੱਥ ਠਰ ਗਏ ਸਾਰੇ।
ਉਹ ਕਹੀ ਜਾਏ ਪਾਏਗੀ
ਨਹੀਂ ਧੋ ਇਹਨੂੰ।
ਚੱਲ ਇਹਦੇ ਨਾਲ ਖੇਲੀ ਚੱਲ ਤੂੰ ਤਾਂ।
ਧੋਏ ਮੋਏ ਮੋਏ ਆ। ਕੱਲ ਮੈਨੂੰ ਇੱਕ ਕੁੜੀ ਮਿਲੀ ਜਿਹਦੇ ਗੱਲਾਂ ਦੇ ਵਿੱਚ ਟੋਏ। ਅੱਗੇ
ਇਹਨੂੰ ਜਿਹੜਾ ਕੁਛ ਸਿਖਾਉਣ ਵਾਲਾ ਉਹ ਸਿਖਾਓ, ਆ ਮੋਏ ਟੋਏ ਜੇ ਨਾ ਸਿਖਾਈ ਜਾਓ।
ਏ ਬੀ ਸੀ ਪੂਰੀ ਬੋਲਦੀ ਆ ਉਹ।
ਹਾਂ, ਮੇਰੇ ਕੋਲ ਹੁਣ ਬੜਾ ਬੁਲਾ ਉਹਨੂੰ, ਬੁਲਾ ਬੋਲੂਗਾ।
ਤੇਰੇ ਕੋਲ ਚ ਨਹੀਂ ਬੋਲਦੀ। ਉਧਰ ਦੇਖ, ਉਧਰ ਦੇਖ।
ਪੁੱਤ ਪੁੱਤ ਉਰੇ ਆ। ਦੇਖੀ, ਆਪਾਂ ਨਾ ਚੱਲੂਗੇ ਉਧਰ ਮਹਿਕਰਾਂ ਦੇ। ਮੇਰੀ ਗੱਲ ਸੁਣ ਇੱਕ ਵਾਰੀ, ਇੱਕ ਵਾਰੀ ਮੇਰਾ ਬੱਚਾ ਬਣ ਕੇ ਨਾ, ਮੇਰਾ ਬੱਚਾ ਬਣ ਕੇ ਅ, ਮੈਂ ਨਾ ਚੂਪਾ ਦਵਾਂਗੀ।
ਟੋਫੀ ਲੈਣੀ ਟੋਫੀ?
ਬੋਲ A B C D E, ਇਹ ਨਹੀਂ ਬੋਲਣਾ, F G H I J K L M N। ਬਸ ਹੁਣ ਇੱਥੇ ਅੜ ਕੇ ਬਹੁਤ ਆ, ਨਹੀਂ ਬੋਲਦੀ।
ਬਸ ਬਹੁਤ ਆ, ਬਹੁਤ ਆ, ਮੇਰੇ ਕੋਲ ਨਹੀਂ ਬੋਲਦੀ ਕੁਛ ਵੀ।
ਚਾਚੇ ਕੋਲ ਤਾਂ ਇਹ ਵੀ ਨਹੀਂ ਬੋਲਦੀ।
ਕੱਲ ਜ਼ੋਰ ਲਾ ਲਿਆ ਪਰਸੋਂ।
ਫੇਰ ਮੈਨੂੰ ਪਤਾ ਇਹਦਾ।
ਹਾਂ,
ਮੈਨੂੰ ਖੁਸ਼ੀ ਚੜੀ ਜਾਵੇ, ਮੈਂ ਕਿਹਾ ਵੀ ਕਿ ਤੇਰੇ ਕੋਲ ਨਹੀਂ ਬੋਲਣਾ, ਇਹਨੇ ਜੈਸਮੀਨ ਕੋਲ ਬੋਲਦੀ ਆ।
ਚਲੋ ਠੀਕ ਹੈ ਜੀ, ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਬਣੂਗਾ ਜੀ ਕੜੀ ਐਂਡ ਚੌਲ।
ਮੇਰਾ ਸੂਟ ਖਰਾਬ ਕਰ ਰਹਾ ਤਾ।
ਡਰਾਈ ਕਲੀਨ ਕਰਾ ਕੇ ਲੈ ਕੇ ਆਓ ਮਰੀ ਕਾਲਿਆਂ ਦਾ।
ਡਰਾਈ ਕਲੀਨ ਕਰਾਉਣਾ ਪੈਣਾ। ਠੀਕ ਹੈ ਜੀ, ਓਕੇ, ਬਾਏ ਬਾਏ, ਮਿਲਦੇ ਕਿਸੇ ਅਗਲੀ ਵੀਡੀਓ 'ਚ।